ਲੈ ਗਿਆ ਹੋਵੇ ਤੇ।
ਪੰਡ ਆ ਅਮੀਰ।
ਹਾਂਜੀ, ਉਹ ਕਹਿੰਦੇ हम बाग में आएंगे, सभी फूल खिल जाएंगे,
ਹੋਰ ਚੜਾ ਦੇ। ਇਹਨਾਂ ਦੇ ਬੱਚੇ ਰਹਿਣ ਸਲਾਮਤ।
ਉਹ ਜਿਸਕਾ ਸੇਹਰਾ ਸਰਾਏਂਗੇ ਵੀ।
ਤੁਹਾਡੀ ਮੰਮੀ ਲਿਆ ਕੇ ਰਿੰਕੂ ਕੇ ਭਈਏ ਨੂੰ ਫੜਾਈ ਗਏ।
ਮੁੜ ਵੀ ਆਗ ਲੈ ਕੇ ਨਾ ਹੋਵੇ ਤੇ
ਮੈਂ ਕਿਹਾ ਬੰਸਲਾ ਔਰਾਂ ਦੀਆਂ ਰੋਟੀਆਂ ਪਕਾਇਆ ਕਰ।
ਲੈ ਗਿਆ ਹੋਵੇ ਤੇ ਮੁੜ ਵੀ ਆਇਆ ਕਰ, ਉਹ ਲੈ ਗਿਆ ਹੋਵੇ ਤੇ ਹੈ।
ਹੋਰ ਕੀ ਹੋਣਾ ਹੈਗੇ? ਕਹਿ ਦੇ ਇੱਧਰ ਕਣਕਾਂ।
ਉਹ ਸੇਮੇ ਕਹਿੰਦੇ चांद ना होते सितारे ना होते।
ਇਹ ਹਿੰਦੀ ਦਾ ਸ਼ੇਰ ਆ, ਸਾਲਿਆ ਕਿਸੇ ਭਈਏ ਦਾ ਪੁੱਤ ਲੱਗਦਾ।
ਉਹ ਹਿੰਦੀ ਦਾ ਸ਼ੇਰ ਆ ਵੀ। ਮੁੜ ਵੀ ਆਇਆ ਲੈ ਕੇ ਹੋਵੇ ਤੇ ਵੇਲ ਜੀ ਵੇਲੇ ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ, ਕਾਕੇ ਦੇ ਰੁਪਿਆ ਦੀ ਵੇਲ ਵੇਲਾ ਪਤਾ
ਚਾਂਦ ਨਾ ਹੋਤੇ। ਉਹ ਪਰਲਾ ਮੇਰੇ ਚੌਧਰੀਆਂ ਤੇ ਰੁਪਈਏ ਅੱਜ ਘਰੇ ਕੋਲੋਂ ਹੀ ਦੇਣੇ ਪੈਣੇ।
ਕਿੱਥੇ ਆ ਵੀ? ਮੁੜ ਵੀ ਆਇਆ ਲੈ ਕੇ ਨਾ ਹੋਵੇ ਤੇ ਵੇਲ ਜੀ ਵੇਲ ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ, ਮੁੰਡੇ ਦੇ ਤਾਏ ਦੇ ਰੁਪਿਆ ਦੀ ਵੇਲ, ਵੇਲਾ ਪਤਾ ਵੀ ਭਾਗ ਲਾਵੀਂ ਜੀ।
ਧੱਕਾ ਡਾੜੀ ਕਰਦਾ ਪੈਣਾ ਮੁੰਡੇ ਦੇ ਤਾਏ ਦੀ। ਪੰਡ
ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ, ਸੋਹਣੇ ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲ।
ਪੰਡ ਕਹਦੇ ਰਾਤੀ ਆ ਸੁਪਨਾ
ਹਾਂਜੀ, ਉਹ ਰਾਤੀ ਤੈਨੂੰ ਸੇਮੇ ਸੁਪਨਾ ਆ ਗਿਆ ਵੀ, ਉਹ ਤੇਰੇ ਵਿਆਹ ਹੋ ਗਏ ਅੱਠ ਵੀ।
ਪੰਡ ਦੇ ਵਿਆਹ ਹੋ ਗਏ ਅੱਠ। ਅੱਖਾਂ ਖੋਲ ਕੇ ਵੇਖੀਆਂ, ਭਾਪੇ ਵਾਲੀ ਵੀ ਗਈ ਨੱਠ।
ਮੁੜ ਵੀ ਆਇਆ ਲੈ ਕੇ ਨਾ ਹੋਵੇ ਤੇ
ਪਾਪਾ ਵੀ ਕੋਟ ਲਿਆਂਦੀ ਮੋੜ ਕੇ।
ਉਹ ਕੋਟੋ ਲਿਆਂਦੀ ਮੋੜ ਕੇ ਵੀ,
ਉਹ ਕੋਟ ਆਉਂਦੀ ਕਮੇਟੀ ਵਾਲੇ ਸਾਹਮਣੇ।
ਉਹ ਕਦਰੀ ਵੀ।
ਮੈਂ ਕਿਹਾ ਰਹਿਣ ਦੇ ਪਾਪਾ, ਅਜੇ ਮੰਮੀ ਦੀਆਂ ਕਿਸ਼ਤਾਂ ਤਰ ਲੈਣ ਦੀ ਹੈ।
ਗੱਲ ਕੀ ਹੋ ਗਈ ਵੀ? ਵੀ ਹੈਗੇ ਮੰਮੀ ਦੀਆਂ ਕਿਸ਼ਤਾਂ ਨਹੀਂ ਉਹ ਵੀ ਆਇਆ ਲੈ ਕੇ ਨਾ ਹੋਵੇ ਤੇ ਵੇਲ ਜੀ ਵੇਲ ਕਾਕੇ ਦੇ ਨਾਲ ਰੁਪਿਆ ਦੀ ਵੇਲੇ ਵੇਲਾ ਉਹਦਾ ਵੀ ਭਾਗ ਨਾਮੀ ਹੈ।
ਮੰਮੀ ਵੀ ਪੁਰਾਣੇ ਉੱਠ ਦਾ ਫੱਟਾ। ਹੋਰ ਕੀ ਹੋਣਾ? ਕਹਿੰਦੇ ਖਿੜਿਆ ਫੁੱਲ ਗੁਲਾਬ ਦਾ, ਜੀਵੇ ਕਾਕਾ ਲਾਖ ਉਮਰਾ,
ਉਹ ਖਿੜ ਗਈ ਆਜ਼ਾਦੀ ਹੈ, ਜਿਸ ਕੀ ਖੁਸ਼ੀ ਨਾਲ ਸ਼ਾਦੀ ਹੈ ਵੀ।
ਜੀਵੇ ਨਗਦੀਪੁਰ ਦਾ ਚੌਂਕੀਦਾਰ ਸਾਂਭੇ ਤੇਰੀ ਦਾਦੀ।
ਵੀ ਆਇਆ ਲੈ ਕੇ ਨਾ ਹੋਵੇ ਤੇ ਉਹ ਲੈ ਗਿਆ ਦਰਾਵੇ ਸੇ ਪਰ ਕਿੱਥੇ ਆ?
ਸਾਰੇ ਲੁੱਟਣਾ ਤੇ ਜਾਂਦੀ। ਉਹ ਪੜਲਾ ਸਰਪੰਚ ਤੋਂ ਰੁਪਈਏ, ਉਹ ਤੇ ਜੇ ਸਲਾਬੇ ਪਏ ਆ।
ਐ ਲੈ ਗਿਆ ਦਰਾਵੇ ਤੇ ਉਹ ਇਹ ਨਹੀਂ ਗਾ ਮੁੜ ਵੀ ਆਇਆ ਕਰ, ਉਹ ਲੈ ਗਿਆ ਹੋਵੇ ਤੇ।
ਆਂਦਾ ਭੱਟੋ ਠੰਡ ਪੈ ਰਹੀ ਆ। ਹੋਰ ਕੀ ਹੋਣਾ ਹੈ? ਪੰਡ ਤੁਸੀਂ ਜੋ ਪੰਡ ਕਿੱਥੇ ਜਾ?
ਹਾਂਜੀ, ਉਹ ਸੀ ਜੋ ਭਾਂਡੇ ਕੋਟ ਜੰਮਦੇ ਹੋਣੇ ਵੀ, ਉਹ ਵੀ ਕੋਟ ਜੰਮਿਆ ਵੀ, ਉਹ ਵੀ ਕੋਟ ਜੰਮਿਆ ਵੀ।
ਜੇ ਤੇਰਾ ਬੁੜਾ ਜੰਮਿਆ, ਜੇ ਤੇਰਾ ਬਾਬਾ ਜੰਮਿਆ, ਮੈਂ ਸਮਝ ਗਿਆ ਤੇਰੀ ਮਾਂ ਦਾ ਰੂਟ ਹੀ ਕੋਟ ਦਾ ਆ।
ਗੱਲ ਕੀ ਹੋ ਗਈ? ਲੈ ਗਿਆ ਤਾਂ ਹੋਵੇ ਤੇ ਮੁੜ ਵੀ ਆਇਆ ਕਰੇ ਕਰ
ਜਿੱਦਾਂ ਪੰਮੇ ਦੀ ਬੱਸ ਜਾਂਦੀ ਸੀ ਭਾਮ ਭਾਂਬੜੀ ਅਰਚੋ ਆ।
ਮੁੜ ਵੀ ਆਇਆ ਲੈ ਕੇ ਹੋਵੇ ਤੇ ਉਹ ਬੱਲੇ ਸੇਮੇ ਤੇਰੇ ਆ ਗਈਆਂ ਦਾਈਆਂ ਵੀ।
ਹੋਰ ਕੀ ਹੋਣਾ ਹੈ? ਉਹ ਮੇਰੇ ਜੰਮੇ ਆ ਗਈਆਂ ਦਾਈਆਂ, ਮੈਨੂੰ ਆਂਦੀਆਂ ਸੇਮਿਆ ਭੱਡਾ ਜੰਮ।
ਵੇ ਸੇਮਿਆ ਭੱਡਾ ਜੰਮ।
ਮੈਂ ਕਿਹਾ you shut ਗੇਟੋਂ ਬਾਹਰ, ਮੈਂ ਨਹੀਂ ਜੰਮਣਾ, ਅਜੇ ਪਾਲਾ ਲੱਗਣ ਡਿਆ,
ਉਹ ਸੇਮੇ ਗੱਲ ਕੀ ਹੋ ਗਈ? ਠੰਡ ਲੱਗਣ ਦੀ ਤੈਨੂੰ ਲੈ ਕੇ ਨਾ ਹੋਵੇ ਤੇ ਲੈ ਗਿਆ ਤਾਂ ਹੋਵੇ ਤੇ ਆ ਗਈਆਂ ਦਾਈਆਂ ਵੀ।
ਅਗਲੇ ਮਹੀਨੇ ਜੰਮਾਂਗੇ। ਆ ਗਈਆਂ ਦਾਈਆਂ, ਆਉਂਦੀਆਂ ਪੰਜ ਸੱਤ।
ਵੇ ਜਿਵੇਂ ਨਵੀਂ ਜੋੜੀ ਦੇ ਨਾਂ ਤੇ ਰੁਪਿਆ ਦੀ ਵੇਲੇ, ਨਵੀਂ ਜੋੜੀ ਦੇ ਨਾਂ
ਉਹ ਪਰ ਮੁੰਡੇ ਦੀਆਂ ਮਾਸੀਆਂ ਭੂਆ ਭੈਣਾਂ ਤੋਂ ਵੇਲ, ਉਹਨਾਂ ਤੇ ਰੋਟੀਆਂ ਦੇ ਵੱਟ ਕੱਢ ਕੇ ਬੈਠੀਆਂ।
ਕਿੱਥੇ ਆ ਵੀ? ਮੁੜ ਵੀ ਆਗ ਲੈ ਕੇ ਨਾ ਹੋਵੇ ਤੇ ਉਹ ਲੈ ਗਿਆ ਤਾਂ ਵੇ ਜਿਵੇਂ ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ, ਵੇਲਾ ਬਤਾ ਵੀ ਭਾਗ ਲਾਮੀ ਜੀ।
ਆਂਦੀਆਂ ਦਈਏ ਕਿ ਨਾ ਹੀ ਦਈਏ। ਓਏ ਆ ਗਈਆਂ ਦਾਈਆਂ, ਆਉਂਦੀਆਂ ਪੰਜ ਸੱਤ ਮੰਜੇ ਥੱਲੇ ਵੜ ਗਈਆਂ।
ਆ ਗਈਆਂ ਦਾਈਆਂ ਵੀ। ਉਹ ਸੇਮੇ ਤੇਰੇ ਪੈਦਾਵਾਰ ਦੀਆਂ ਬੱਚੇ ਥੱਲੇ ਕਦ ਵੜ ਗਈਆਂ ਵੀ?
ਆਂਦੀਆਂ ਮੁੰਡਾ ਕਬੱਡੀ ਦਾ। ਉਹ ਫਾੜਾ ਮੁੰਡੇ ਦੇ ਮਾਮੇ ਤੋਂ ਰੁਪਈਏ, ਉਹ ਕਹਿੰਦਾ ਧਨੀਆ ਪੀ ਕੇ ਆਇਆ, ਅਜੇ ਠੰਡਾ ਹੀ ਹੋਇਆ ਆ।
ਕਿੱਥੇ ਆ ਵੀ? ਆਏ ਲੈ ਕੇ ਠੰਡਾ ਹੋਇਆ, ਠੰਡਾ ਲੈ ਕੇ ਹੋਵੇ ਉਹ ਮੁੜ ਗਿਆ। ਵੇ ਜਿਵੇਂ ਨੇ ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ, ਕਾਕੇ ਦੇ ਨਾਂ ਦੇ ਰੁਪਿਆ ਦੀ ਵੇਲ।
ਭਾਂਡੇ ਉਹ ਲੇਖਣਾ।
ਹਾਂਜੀ, ਉਹ ਸੇਵੇ ਲਿਖਾ ਦੇਣਾ ਵੀ।
ਮੇਰੇ ਨਾਲ ਵੱਡਾ ਮੁੰਡਾ,
ਉਹ ਵੇਲ ਜੀ ਵੇਲ ਕਾਕੇ ਦੇ ਨਾਂ ਦੇ ਰੁਪਿਆ ਦੀ ਵੇਲ, ਕਾਕੇ ਦੇ ਨਾਂ ਦੇ ਰੁਪਿਆ ਦੀ।
ਮੇਰੇ ਨਾਲ ਵੱਡਾ ਮੁੰਡਾ,
ਉਹ ਸੇਮੇ ਤੇਰੇ ਨਾਲ ਵੱਡਾ ਮੁੰਡਾ, ਤੇਰੇ ਬੁੜੇ ਦੇ ਨਾਲ ਵੀ।
ਬੁੜੇ ਦੇ ਲਈ ਛੋਟਾ ਮੁੰਡਾ।
ਉਹ ਸੇਮਿਆਂ ਭੰਡਾ ਫਰਕ ਲੱਗਿਆ ਵੀ।
ਤੇਰਾ ਫਰਕ ਮੈਂ ਕੱਢ ਦੇਣਾ।
ਕੱਢਦੇ ਵੀ।
ਰਾਤ ਦੇ ਚਾਰ ਵਜੇ ਹੋਇਆ ਮੈਂ, ਅਜੇ ਪੰਜ ਨਹੀਂ ਵਜੇ ਮਗਰੇ ਪਾਪਾ ਆ ਗਿਆ,
ਚਾਰ ਵਜੇ ਹੋ ਗਏ ਤੂੰ ਹੁਣ ਵੀ ਆ ਕੇ ਮਗਰੇ ਪਾਪਾ ਆ ਕੇ ਲੈ ਕੇ ਹੋਵੇ।
ਛੇ ਵਜੇ ਦਾਦੀ ਆ ਗਈ।
ਐ ਲੈ ਗਿਆ ਦਰਾਵੇ ਤੇ ਕਿਉਂ ਵੀ ਐ ਲੈ ਗਿਆ ਦਰਾਵੇ ਤੇ।
ਉਹ ਨਾ ਮਾਰਿਆ ਕਰ, ਆ ਤੇਰਾ ਜੀਜਾ ਗੁੱਸੇ ਹੁੰਦੇ। ਉਹ ਜੀਜਾ ਬਾਹਰੋਂ ਆਇਆ, ਉਹ ਮੈਨੂੰ ਮੁੰਡੇ ਦਾ ਰੰਗ ਹੀ ਦਿਸਦਾ, ਮੁੰਡਾ ਹੀ ਬਾਹਰੋਂ ਆਇਆ, ਆਇਆ ਹੀ ਬਾਹਰੋਂ ਟੱਟੀ ਫਿਰ ਕੇ।
ਉਹ ਕੈਨੇਡਾ ਤੋਂ ਆ ਗਿਆ ਹੋਣਾ ਵੀ, ਉਹ ਇੰਗਲੈਂਡ ਤੋਂ ਆਇਆ ਹੋਣਾ ਵੀ। ਆਇਆ ਕਿੱਥੋਂ ਵੀ? ਐ ਲੈ ਗਿਆ ਟੱਟੀ ਫਿਰ ਕੇ ਲੈ ਕੇ ਹੋਵੇ ਤੇ।
ਪਾਸਪੋਰਟ ਵੀ ਇਹਦੇ ਕੋਲੇ ਹੀ ਆ, ਹੱਥ ਧੋਣ ਵਾਲਾ ਡੱਬਾ।
ਕਿਹੜਾ ਵੀ ਵੀ ਆ ਕਰ ਸੇ ਲੈ ਕੇ ਹੋਵੇ ਤੇ।
ਫੜ ਲੈ ਰੁਪਈਆ ਰੈਂਕੂ ਦੌੜ ਇਕਵੰਜਾ ਸੌ ਮੁੰਡੇ ਦੇ ਤਾਏ ਤੋਂ, ਇੱਕ ਸੂਟ ਅਜੇ ਪ੍ਰੈਸ ਹੋਣਾ ਨਾ, ਹੋਰ ਕੀ ਹੋਣਾ ਹੈ?
ਕਿੱਥੇ ਆ ਵੀ? ਕਿੱਥੇ ਐ ਲੈ ਗਿਆ ਹੋਵੇ ਤੇ। ਉਹ ਸੇਮੇ ਭੰਡਾ ਵਧੀਆ, ਤੇਰਾ ਨਾ ਸ਼ੇਰ ਨਹੀਂ ਆਇਆ ਵੀ।
ਕਾਕਾ ਸ਼ੇਰ ਨਹੀਂ ਆਇਆ,
ਉਹ ਤੇਰੇ ਜੰਮੇ ਆ ਗਈਆਂ ਤੇਰੀਆਂ ਭੈਣਾਂ, ਆ ਗਈਆਂ ਤੇਰੀਆਂ ਭੈਣਾਂ।
ਭੈਣਾਂ ਆ ਗਈਆਂ, ਭੈਣ ਨੂੰ ਨੱਥ ਪਾਈ, ਵੱਡੀ ਨੱਥ।
ਕੋਈ ਸੋਨੇ ਦੀ ਪਾਈ ਹੋਣੀ ਵੀ। ਉਹ ਮੈਂ ਕਿਹਾ ਪੰਜਾਂ ਤੋਲਿਆਂ ਦੀ
ਬੜੇ ਮੂੰਹ ਤੇਰਾ ਪੰਜਾਂ ਤੋਲਿਆਂ ਦੀ ਪਾ ਕੇ ਕੁੜੀ ਦਾ ਸੀਣ ਬੰਦ ਕਰਨਾ।
ਮੁੜ ਵੀ ਹੈਗ ਲੈ ਕੇ ਨਾ ਹੋਵੇ ਤੇ।
ਮੈਂ ਕਿਹਾ ਕੁੜੀ ਨੂੰ ਵੱਡੀ ਨੱਥ ਮੁੰਜ ਦੇ ਰੱਸੇ ਦੀ।
ਉਹ ਸੇਮਿਆ ਭੰਡਾ ਕਾਦੀ ਵੀ ਮੁੜ ਵੀ ਕਰ ਮੁਝੇ ਸੇ ਦੀ ਲੈ ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆ ਦੀ ਵੇਲ ਵੇ ਲੱਭਦਾ ਮੀ ਤੇ ਭਾਗ ਲਾਮੀ ਜੀ।
ਵੇਲ ਫੜੋ ਜੀ, ਇਹਨੂੰ ਲਾ ਹੀ ਲਾ। ਭਾਂਡੇ ਮੇਰੀ ਭੈਣ ਆਈ, ਉਹਨੂੰ ਮਸ਼ੀਨ ਦਿੱਤੀ, ਵੱਡੀ ਮਸ਼ੀਨ, ਕੁੜੀ ਨੂੰ ਵੱਡੀ ਮਸ਼ੀਨ, ਨਿਆਣੇ ਦਾ ਸਿਰ ਮੁੰਨਣ ਵਾਲੀ।
ਹਾਂਜੀ, ਆ ਗਈ ਤੇਰੀ ਭੈਣ, ਉਹ ਕੱਪੜੇ ਸੀਣ ਵਾਲੀ ਵੀ। ਮੈਂ ਕਿਹਾ ਸੇਮੇ ਕਢਾਈ ਵਾਲੀ ਵੀ। ਉਹ ਸੇਮੇ ਦਿੱਤੀ ਕਿਹੜੀ ਵੀ? ਫਿਰ ਮੰਨਣ ਵਾਲੀ ਲੈ ਕੇ ਨਾ ਹੋਵੇ ਤੇ
ਮੈਂ ਕਿਹਾ ਕੁੜੀਏ ਬਿਊਟੀ ਪਾਰਲਰ ਪਾ ਲੈ।
ਲੈ ਗਿਆ ਤੇ ਹੋਵੇ ਤੇ।
ਮੈਂ ਕਿਹਾ ਸੱਸ ਦੀ ਮੁੱਛ ਲਾ ਦਿਆਂ ਕਰੀ।
ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆ ਦੀ ਵੇਲ, ਸੋਹਣੇ ਕਾਕੇ ਦੇ ਨਾਂ ਰੁਪਿਆ ਦੀ ਵੇਲ, ਵੇਲਾ ਬਦਾਮੀ ਭਾਗ ਲਾਮੀ ਜੀ।
ਇਹ ਮੁੰਡੇ ਦੀਆਂ ਭੈਣਾਂ ਮੈਨੂੰ ਪਤਾ ਮਹਿੰਗਾ ਕਾਕਾ ਹੈ, ਵੱਡੀ ਵੱਡੀ ਕਰੰਸੀ ਕੱਢੋ ਅੱਜ।
ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆ ਦੀ ਵੇਲ, ਵੇਲਾ ਬਦਾਮੀ ਭਾ
ਰੱਬ ਨੇ ਜੀ ਦਿੱਤਾ ਨਾ ਮਨ ਪੱਕਾ ਲਹੂ ਵਧ ਗਿਆ।
ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆ ਦੀ ਵੇਲ, ਵੇਲਾ ਬਦਾਮੀ ਭਾਗ ਲਾਮੀ ਜੀ।
ਉਹ ਵੇ ਸੋਨੇ ਦੇ ਆ ਕੰਗਣਾ ਵੇ, ਸੌਦਾ ਇੱਕੋ ਜਿਹਾ ਵੇ।
ਉਹ ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ। ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ।
ਉਹ ਵੇ ਸੋਨੇ ਦੇ ਆ ਕੰਗਣਾ ਵੇ, ਸੌਦਾ ਇੱਕੋ ਜਿਹਾ ਵੇ।
ਉਹ ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ। ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ।
ਤੂੰ ਐ ਮੇਰੀ ਮੇਰੇ ਢੋਲਣਾ, ਉਹ ਬੜੀ ਗਈ ਉਹ ਤਸਵੀਰ ਵੇ।
ਉਹ ਤੂੰ ਏ ਮੇਰਾ ਰਾਂਝਣਾ ਤੇ ਮੈਂ ਤੇਰੀ ਹੀਰ ਵੇ। ਤੂੰ ਏ ਮੈਂ ਤੇਰੀ ਹੀਰ ਵੇ।
ਇਹ ਤੂੰ ਮੇਰਾ ਰਾਂਝਣਾ ਤੇ ਤੇਰੇ ਪਿਆਰ ਚ ਤਨ ਮਨ ਰੰਗਣਾ ਵੇ, ਸੌਦਾ ਇੱਕੋ ਜਿਹਾ
ਉਹ ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕ ਵੇਲ ਜੀ ਵੇਲੇ ਕਾਕੇ ਦੇ ਨਾਂ ਰੁਪਿਆਂ ਦੀ ਵੇਲ, ਅਫਸਰਾਂ ਦੇ ਰੁਪਿਆਂ ਦੀ ਵੇਲ, ਵੇਲਾ ਬਦਾਮੀ ਭਾਗ ਲਾਮੀ ਜੀ।
ਉਹ ਮੈਂ ਨੀ ਉਹ ਤੱਕਣਾ ਵੇ, ਤੈਨੂੰ ਹੱਥਾਂ ਬੂਆ ਠੋਕੇ ਤੱਕਦਿਆਂ ਰਹਿਣਾ ਤੇ ਬਾਬੇ ਨਾਨਕ ਦੀਆਂ ਫੌਜਾਂ ਭਾਵੇਂ ਪਾਤਾ ਹੀ ਦੇ ਜਾਣ।
ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆਂ ਦੀ ਵੇਲ, ਵੇਲਾ ਬਦਾਮੀ ਭਾਗ ਲਾਮੀ। ਤੇ ਸੋਨੇ ਦੀ
ਕੰਗਣਾ ਵੇ ਸੌਦਾ ਇੱਕੋ
ਵੇਲ ਜੀ ਵੇਲ ਕਾਕੇ ਦੇ ਨਾਂ ਰੁਪਿਆਂ ਦੀ ਵੇਲ, ਵੇਲਾ ਬਦਾਮੀ ਤੇ ਭਾਗ ਲਾਮੀ ਜੀ।
ਉਹ ਤੂੰ ਮੇਰੀ ਮੇਰੇ ਢੋਲਣਾ, ਉਹ
ਕਰਾਂਸੀ ਕਹਿੰਦੇ ਵੱਡੀ ਕਰੋ।
ਕਾਕੇ ਦੇ ਨਾਂ ਰੁਪਿਆਂ ਦੀ ਵੇਲੇ, ਕਾਕੇ ਦੇ ਨਾਂ ਤੇ ਰੁਪਿਆ ਦੀ ਵੇਲੇ।
ਬੜੀ ਉਹ ਤੂੰ ਏ ਮੇਰੀ ਮੇਰੇ ਢੋਲਣਾ।
ਵੇ ਜੀ ਵੇਲੇ, ਬਾਬਿਆਂ ਦੇ ਨਾਂ ਤੇ ਰੁਪਿਆ ਦੀ ਵੇਲੇ। ਅੱਛਾ ਅੱਛਾ, ਬਾਬਿਆਂ ਦੇ ਨਾਂ ਤੇ ਰੁਪਿਆ ਦੀ ਵੇਲੇ।
ਲੈ ਲਿਓ ਬਾਅਦ ਚ। ਉਹ ਤੂੰ ਏ ਮੇਰੀ ਮੇਰੇ ਢੋਲੇ, ਪ੍ਰੈਸ ਕਰ ਦਵਾਂਗੇ ਪ੍ਰੈਸ। ਅੱਧਾ ਬੂਆ ਤੋਂ
ਹੋ ਕੇ ਤੇ ਰਹਿਣਾ ਤੇਰੇ ਸਾਹਮਣੇ ਖਲੋ ਕੇ, ਰਹਿਣਾ ਤੇਰੇ ਸਾਹਮਣੇ ਖਲੋ ਕੇ।
ਇਹ ਤੱਕਦੇ ਆ ਰਹਿਣਾ ਤੇਰੇ ਪਿਆਰ ਚ ਤਨ ਮਨ ਰੰਗਣਾ ਵੇ, ਸੌਦਾ ਇੱਕੋ ਜਿਹਾ।
ਉਹ ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ। ਦਿਲ ਦੇਣਾ ਵੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ ਵੇ।
ਉੱਤੇ ਮੇਰੇ ਹਰਬੰਸ ਲਾਲ ਦਾ ਦਰਬਾਰ ਜੀ ਹੈ, ਇਹਨੂੰ ਬਾਬੇ ਰਵਿਦਾਸ ਨੇ ਲਾਏ ਭਾਗ। ਤੇਰੇ ਜੀਣ ਬੱਚਿਆਂ ਦੀਆਂ ਜੋੜੀਆਂ, ਸਤਿਗੁਰ ਵੱਡਾ ਕੀਤਾ ਨਾਲੇ ਬਾਗ।
ਉਹ ਵੇ ਸੋਨੇ ਤੇ ਕੰਗਣਾ ਵੇ ਸੌਦਾ ਇੱਕੋ ਜਿਹਾ। ਮਹਾਰਾਜ ਮਹਾਰਾਜ ਭਾਗ ਲਾਵੇ।
ਦਾਦੀ
ਵੇ ਜੀ ਵੇਲ ਕਾਕੇ ਦੇ ਨਾਂ ਤੇ ਪਿਆ ਦੀ ਵੇਲੇ, ਵੇ ਲੱਭਦਾ ਵੀ ਭਾਗ ਲਾਵੀਂ ਜੀ।
ਤੂੰ ਹੈ ਮੇਰੀ ਮੇਰੇ ਢੋਲਣਾ, ਆ ਬਣ ਗਈ ਹੋ ਤੁਝੇ ਵੀਰ ਵੇ,
ਉਹ ਤੂੰ ਏ ਮੇਰਾ ਰਾਂਝਣਾ ਤੇ ਮੈਂ ਤੇਰੀ ਹੀਰ ਵੇ।
ਤੇਰੀ ਹੀਰ ਵੇ, ਤੂੰ ਮੇਰਾ ਰਾਂਝਣਾ ਤੇ
ਤੂੰ ਤੇ ਮੈਂ ਤੇਰੀ ਹੀਰ ਵੇ।
ਤੇਰੇ ਪਿਆਰ ਚ ਤਨ ਮਨ ਰੰਗਣਾ ਵੇ, ਸੌਦਾ ਇੱਕੋ ਜਿਹਾ।
ਉਹ ਦਿਲ ਦੇਣਾ ਵੇ ਦਿਲ ਮੰਗ ਲੈ ਵੇ ਸੌਦਾ ਇੱਕੋ ਜਿਹਾ ਵੇ। ਦਿਲ ਦੇਣਾ ਵੇ ਦਿਲ ਮੰਗ ਲੈ ਵੇ ਸੌਦਾ ਇੱਕੋ ਜਿਹਾ ਵੇ।
ਉਹ ਚਾਰੇ ਪਾਸੇ ਸੋਖੀ ਹੋਵੇ ਬੱਬੂ ਗੋਸ਼ੇ ਵਰਗਾ, ਉਹ ਸੁਖੀ ਵੇਲਾ।
ਹਾਂ, ਭਾਗ ਲਾਵੇ, ਭਾਗ ਲਾਵੇ। ਹਾਂ, ਵੇ ਜੀ ਵੇਲੇ ਕਾਕੇ ਦੇ ਨਾਂ ਤੇ ਪਿਆ ਦੀ ਵੇਲੇ, ਵੇ ਲੱਭਦਾ ਵੀ ਵੇ ਜੀ ਵੇਲੇ ਮੁੰਡੇ ਦੇ ਮਾਮੇ ਤੇ ਪਿਆ ਦੀ ਵੇਲੇ, ਮੁੰਡੇ ਦੇ ਮਾਮੇ ਤੇ ਪਿਆ ਦੀ।
ਉਹ ਖੁਸ਼ੀਆਂ ਮੁੰਡੇ ਦਾ ਮਾਮਾ ਪੰਜ ਸੌ ਦਾ ਦੇ, ਇੰਨੇ ਨਾਲ ਤੇ ਕਾਕੇ ਦੀ ਨਿੱਕਰ ਵੀ ਨਹੀਂ ਆਉਣ ਡਈ, ਡੈਂਪਰ ਵੀ ਨਹੀਂ ਆਉਂਦਾ, ਪੰਜ ਸੌ ਦੀ ਵੇਲ ਕਰਾ। ਅੱਛਾ, ਅੱਧਾ ਨਾਨਕ ਹੁੰਦਾ ਤਾਂ ਦਾਤਕ ਹੁੰਦਾ।
ਇਹ ਰੋਜ਼ ਆਈ
ਦੇ ਦੇ ਮੁੜ ਕੇ ਭਾਵੇਂ ਛੇ ਮਹੀਨੇ ਅੰਦਰ ਕਰਾ ਦੇ।
ਮੁੜ ਵਿਆਹ ਕਰਾ ਕੇ ਆਵੇ, ਸੇ ਲੈ ਕੇ ਆਵੇ।
ਆਖੀ ਅੱਜ ਕੋਰਟ ਦੇ ਭਾਂਡੇ ਨਹੀਂ ਟੱਕਰੇ, ਇਹ ਮਾਲ ਅਫਸਰ ਟੱਕਰ ਪਏ।
ਆਹੋ ਵੀ ਮੁੜ ਵਿਆਹ ਲੈ ਲਾ, ਮੁੜ ਦੇ ਤਾਏ ਤੋੜ ਸਾਰੇ ਰੁਪਈਏ।
ਲੈ ਲੈ ਸਾਰੇ, ਅਜੇ ਫੜਾ ਹੀ ਲੈ।
ਆਹੋ, ਇਹ ਪਾਸੇ ਲਿਆਓ ਜੀ ਵਧਾਈਆਂ ਮਹਾਰਾਜ ਭਾਗ
ਮਰਾਸੀ ਖੁਸਰਾ ਰੱਜ ਕੇ ਜਾਵੇ ਤੇ ਫੇਰ ਤੇਰੇ ਘਰ ਜੋੜੀਆਂ ਲਾਊਗਾ ਫੇਰ ਆਵੇ।
ਹਾਂ, ਮਹਾਰਾਜ ਭਾਗ ਲਾ, ਚੜ੍ਹਦੀਆਂ ਕਲਾ ਰੱਖੇ, ਚੜ੍ਹਦੀ ਕਲਾ ਰੱਖੇ।
ਤੇ ਦੇ ਦੋ ਸਾਰੇ ਰੁਪਈਏ ਹਰਬੰਸ ਲਾਲ ਦਾ, ਦੁਬਾਰਾ ਬਾਅਦ ਚ ਸੁੱਕਣੇ ਹੀ ਪਾਉਣੇ।
ਜਦੋਂ ਕਾਕਾ ਬਾਹਰ ਹੋਇਆ ਸੀ ਨਾ ਤੇ ਅਸੀਂ ਆਏ ਸੀ ਤੇ ਆਂਦੇ ਸੀ ਵੀ ਉਹਨੂੰ ਲਵਾ ਲਈ ਤੇ ਫੇਰ ਤੁਹਾਨੂੰ ਵਧਾਈਆਂ ਦੇਣੀਆਂ, ਖੁਸ਼ ਹੋ।